ਭਾਰਤੀ ਫੌਜ ਵੱਲੋਂ ਚਲਾਏ ਆਪਰੇਸ਼ਨ ਸਿੰਦੂਰ ਨਾਲ ਪਾਕਿਸਤਾਨ ਹਾਲੇ ਤੱਕ ਖੌਫ ਵਿੱਚ ਹੈ। ਭਾਰਤ ਅਤੇ ਪਾਕਿਸਤਾਨ ਵਿਚਾਲੇ ਤਣਾਅ ਵਿਚਕਾਰ ਅੱਠ ਨੌਂ ਮਈ ਦੀ ਰਾਤ ਨੂੰ ਜਦੋਂ ਬ੍ਰਹਮੋਸ ਮਿਜ਼ਾਈਲ ਨੇ ਰਾਵਲਪਿੰਡੀ ਏਅਰਬੇਸ ਤੇ ਤਬਾਹੀ ਮਚਾਈ, ਤਾਂ ਪਾਕਿਸਤਾਨੀ ਫੌਜ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਨਤੀਜਾ ਇਹ ਹੋਇਆ ਕਿ ਫੌਜੀ ਹੈੱਡਕੁਆਰਟਰ ਨੂੰ ਰਾਵਲਪਿੰਡੀ ਤੋਂ ਇਸਲਾਮਾਬਾਦ ਤਬਦੀਲ ਕਰਨ ਦਾ ਪ੍ਰੋਜੈਕਟ, ਜੋ ਕਈ ਸਾਲਾਂ ਤੋਂ ਰੁਕਿਆ ਹੋਇਆ ਸੀ, ਹੁਣ ਗਤੀ ਫੜ ਗਿਆ। ਨਵਾਂ ਜਨਰਲ ਹੈੱਡਕੁਆਰਟਰ ਇਸਲਾਮਾਬਾਦ ਵਿੱਚ ਮਰਗਾਲਾ ਪਹਾੜੀਆਂ ਦੀ ਤਲਹਟੀਆਂ ਵਿੱਚ ਤਬਦੀਲ ਕੀਤਾ ਜਾ ਰਿਹਾ ਹੈ। ਜੀ ਐਚ ਕਿਊ ਯਾਨੀ ਕਿ ਪਾਕਿਸਤਾਨੀ ਫੌਜ ਦੀ ਸਿੱਧੀ ਰਿਪੋਰਟਿੰਗ ਅਤੇ ਕਮਾਂਡ ਪੋਸਟ ਇੱਥੇ ਸਥਿਤ ਹੈ। ਕਿਸੇ ਵੀ ਮਿਜ਼ਾਈਲ ਜਾਂ ਅੱਤਵਾਦੀ ਹਮਲੇ ਤੋਂ ਪੂਰੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਪਹਾੜਾਂ ਦੇ ਅੰਦਰ ਨਵਾਂ ਫੌਜ ਕੰਟਰੋਲ ਰੂਮ ਅਤੇ ਫੌਜ ਮੁਖੀ ਦਾ ਦਫ਼ਤਰ ਵੀ ਬਣਾਇਆ ਜਾ ਰਿਹਾ ਹੈ। ਕੰਟਰੋਲ ਰੂਮ ਨੂੰ ਪਹਾੜਾਂ ਦੇ ਅੰਦਰ ਦਸ ਕਿਲੋਮੀਟਰ ਲੰਬੀ ਸੁਰੰਗ ਰਾਹੀਂ ਸੁਰੱਖਿਅਤ ਕੀਤਾ ਜਾ ਰਿਹਾ ਹੈ। ਇਸ ਜਗ੍ਹਾ ਨੂੰ ਮਿਸਾਈਲਾਂ ਹਮਲਿਆਂ ਤੋਂ ਸੁਰੱਖਿਆ ਦੇ ਲਿਹਾਜ਼ ਨਾਲ ਸੁਰੱਖਿਅਤ ਮੰਨਿਆ ਜਾਂਦਾ ਹੈ। ਇਸਲਾਮਾਬਾਦ ਵਿੱਚ ਪ੍ਰਸਤਾਵਿਤ ਨਵੇਂ ਫੌਜੀ ਹੈੱਡਕੁਆਰਟਰ ਤੋਂ ਹਵਾਈ ਸੈਨਾ ਦਾ ਅੱਡਾ ਸਿਰਫ ਤਿੰਨ ਕਿਲੋਮੀਟਰ ਅਤੇ ਜਲ ਸੈਨਾ ਦਾ ਮੁੱਖ ਦਫ਼ਤਰ ਛੇ ਕਿਲੋਮੀਟਰ ਦੂਰ ਹੈ। ਤੁਹਾਨੂੰ ਦੱਸ ਦਈਏ ਕਿ ਬ੍ਰਹਮੋਸ ਮਿਜ਼ਾਈਲ ਨੇ ਰਾਵਲਪਿੰਡੀ ਦੇ ਚਕਵਾਲਾ ਵਿਖੇ ਸਥਿਤ ਨੂਰ ਖਾਨ ਏਅਰਬੇਸ ਤੇ ਤਬਾਹੀ ਮਚਾਈ ਸੀ। ਇਹ ਮੌਜੂਦਾ ਜੀ ਐਚ ਕਿਊ ਤੋਂ ਸਿਰਫ ਅੱਠ ਕਿਲੋਮੀਟਰ ਦੂਰ ਹੈ। ਭਾਰਤੀ ਫੌਜ ਵੱਲੋਂ ਚਲਾਏ ਆਪਰੇਸ਼ਨ ਸਿੰਦੂਰ ਨਾਲ ਪਾਕਿਸਤਾਨ ਹਾਲੇ ਤੱਕ ਖੌਫ ਵਿੱਚ ਹੈ। ਭਾਰਤ ਅਤੇ ਪਾਕਿਸਤਾਨ ਵਿਚਾਲੇ ਤਣਾਅ ਵਿਚਕਾਰ ਅੱਠ ਨੌਂ ਮਈ ਦੀ ਰਾਤ ਨੂੰ ਜਦੋਂ ਬ੍ਰਹਮੋਸ ਮਿਜ਼ਾਈਲ ਨੇ ਰਾਵਲਪਿੰਡੀ ਏਅਰਬੇਸ ਤੇ ਤਬਾਹੀ ਮਚਾਈ, ਤਾਂ ਪਾਕਿਸਤਾਨੀ ਫੌਜ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਨਤੀਜਾ ਇਹ ਹੋਇਆ ਕਿ ਫੌਜੀ ਹੈੱਡਕੁਆਰਟਰ ਨੂੰ ਰਾਵਲਪਿੰਡੀ ਤੋਂ ਇਸਲਾਮਾਬਾਦ ਤਬਦੀਲ ਕਰਨ ਦਾ ਪ੍ਰੋਜੈਕਟ, ਜੋ ਕਈ ਸਾਲਾਂ ਤੋਂ ਰੁਕਿਆ ਹੋਇਆ ਸੀ, ਹੁਣ ਗਤੀ ਫੜ ਗਿਆ। ਨਵਾਂ ਜਨਰਲ ਹੈੱਡਕੁਆਰਟਰ ਇਸਲਾਮਾਬਾਦ ਵਿੱਚ ਮਰਗਾਲਾ ਪਹਾੜੀਆਂ ਦੀ ਤਲਹਟੀਆਂ ਵਿੱਚ ਤਬਦੀਲ ਕੀਤਾ ਜਾ ਰਿਹਾ ਹੈ। ਜੀ ਐਚ ਕਿਊ ਯਾਨੀ ਕਿ ਪਾਕਿਸਤਾਨੀ ਫੌਜ ਦੀ ਸਿੱਧੀ ਰਿਪੋਰਟਿੰਗ ਅਤੇ ਕਮਾਂਡ ਪੋਸਟ ਇੱਥੇ ਸਥਿਤ ਹੈ। ਕਿਸੇ ਵੀ ਮਿਜ਼ਾਈਲ ਜਾਂ ਅੱਤਵਾਦੀ ਹਮਲੇ ਤੋਂ ਪੂਰੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਪਹਾੜਾਂ ਦੇ ਅੰਦਰ ਨਵਾਂ ਫੌਜ ਕੰਟਰੋਲ ਰੂਮ ਅਤੇ ਫੌਜ ਮੁਖੀ ਦਾ ਦਫ਼ਤਰ ਵੀ ਬਣਾਇਆ ਜਾ ਰਿਹਾ ਹੈ। ਕੰਟਰੋਲ ਰੂਮ ਨੂੰ ਪਹਾੜਾਂ ਦੇ ਅੰਦਰ ਦਸ ਕਿਲੋਮੀਟਰ ਲੰਬੀ ਸੁਰੰਗ ਰਾਹੀਂ ਸੁਰੱਖਿਅਤ ਕੀਤਾ ਜਾ ਰਿਹਾ ਹੈ। ਇਸ ਜਗ੍ਹਾ ਨੂੰ ਮਿਸਾਈਲਾਂ ਹਮਲਿਆਂ ਤੋਂ ਸੁਰੱਖਿਆ ਦੇ ਲਿਹਾਜ਼ ਨਾਲ ਸੁਰੱਖਿਅਤ ਮੰਨਿਆ ਜਾਂਦਾ ਹੈ। ਇਸਲਾਮਾਬਾਦ ਵਿੱਚ ਪ੍ਰਸਤਾਵਿਤ ਨਵੇਂ ਫੌਜੀ ਹੈੱਡਕੁਆਰਟਰ ਤੋਂ ਹਵਾਈ ਸੈਨਾ ਦਾ ਅੱਡਾ ਸਿਰਫ ਤਿੰਨ ਕਿਲੋਮੀਟਰ ਅਤੇ ਜਲ ਸੈਨਾ ਦਾ ਮੁੱਖ ਦਫ਼ਤਰ ਛੇ ਕਿਲੋਮੀਟਰ ਦੂਰ ਹੈ। ਤੁਹਾਨੂੰ ਦੱਸ ਦਈਏ ਕਿ ਬ੍ਰਹਮੋਸ ਮਿਜ਼ਾਈਲ ਨੇ ਰਾਵਲਪਿੰਡੀ ਦੇ ਚਕਵਾਲਾ ਵਿਖੇ ਸਥਿਤ ਨੂਰ ਖਾਨ ਏਅਰਬੇਸ ਤੇ ਤਬਾਹੀ ਮਚਾਈ ਸੀ। ਇਹ ਮੌਜੂਦਾ ਜੀ ਐਚ ਕਿਊ ਤੋਂ ਸਿਰਫ ਅੱਠ ਕਿਲੋਮੀਟਰ ਦੂਰ ਹੈ।